ਗੁਰੂ ਹਰਿਰਾਏ ਸਾਹਿਬ ਜੀ ਦੇ ਸਮੇਂ ਮੁਗਲ ਔਰੰਗਜ਼ੇਬ ਨੇ ਕਿਵੇਂ ਆਪਣੇ ਭਰਾਵਾਂ ਤੇ ਪਿਓ ਨਾਲ ਧੋਖਾ ਕਰਕੇ ਗੱਦੀ ਹਾਸਲ ਕੀਤੀ ਸੀ। ਬਾਦਸ਼ਾਹ ਸ਼ਾਹਜਹਾਂ ਦੇ ਚਾਰ ਪੁੱਤਰ ਸਨ। ਪਹਿਲਾ ਦਾਰਾ ਸ਼ਿਕੋਹ ਸਾਰਿਆਂ ਤੋਂ ਵੱਡਾ ਸੀ। ਇਸ ਨੂੰ ਬਾਦਸ਼ਾਹ ਆਪਣੇ ਪਾਸ ਹੀ ਰੱਖਦਾ ਸੀ। ਦੂਜਾ ਸ਼ੁਜਾ ਮੁਹੰਮਦ ਬੰਗਾਲ ਦਾ ਹਾਕਮ ਸੀ। ਤੀਜਾ ਔਰੰਗਜ਼ੇਬ ਦੱਖਣ ਦਾ ਸੂਬੇਦਾਰ ਸੀ। ਚੌਥਾ ਮੁਰਾਦ ਬਖਸ਼ ਗੁਜਰਾਤ ਦਾ ਹਾਕਮ ਸੀ। ਆਪਣੀ ਪਿਛਲੀ ਉਮਰ ਵਿੱਚ ਸ਼ਾਹਜਹਾਨ ਬਿਮਾਰ ਹੋ ਗਿਆ। ਜਦ ਕੁਝ ਸਮੇਂ ਤੱਕ ਬਾਦਸ਼ਾਹ ਰਾਜ਼ੀ ਨਾ ਹੋਇਆ ਤਾਂ ਰੌਲਾ ਪੈ ਗਿਆ ਕਿ ਬਾਦਸ਼ਾਹ ਮਰ ਚੁੱਕਾ ਹੈ। ਪਰ ਦਾਰਾ ਸ਼ਿਕੋਹ ਨੇ ਆਪ ਤਖ਼ਤ ਉੱਤੇ ਬੈਠਣ ਵਾਸਤੇ ਗੱਲ ਬਾਹਰ ਨਹੀਂ ਕੱਢੀ। ਇਸ ਅਫ਼ਵਾਹ ਨਾਲ ਦੇਸ਼ ਵਿੱਚ ਬਦਅਮਨੀ ਫੈਲ ਗਈ। ਗੁਜਰਾਤ ਦੇ ਹਾਕਮ ਮੁਰਾਦ ਬਖਸ਼ ਨੇ ਆਪਣੇ ਸੂਬੇ ਦੇ ਕਈ ਬੇਗੁਨਾਹ ਲੋਕਾਂ ਨੂੰ ਮਾਰ ਕੇ ਉਹਨਾਂ ਦਾ ਮੁਲਕ ਸਾਂਭ ਲਿਆ। ਬੰਗਾਲ ਦਾ ਸੂਬੇ ਸ਼ੁਜਾ ਮੁਹੰਮਦ ਆਪਣੇ ਬਾਪ ਦਾ ਤਖ਼ਤ ਲੈਣ ਵਾਸਤੇ ਬੰਗਾਲ ਤੋਂ ਚੜ੍ਹਾਈ ਕਰਕੇ ਲੁੱਟਮਾਰ ਕਰਦਾ ਹੋਇਆ ਕਾਂਛੀ ਪਹੁੰਚ ਗਿਆ। ਜਦ ਇਸ ਗੱਲ ਦੀ ਖ਼ਬਰ ਦਾਰਾ ਸ਼ਿਕੋਹ ਨੇ ਆਪਣੇ ਬਿਮਾਰ ਪਿਤਾ ਨੂੰ ਦੱਸੀ ਤਾਂ ਉਸ ਨੇ ਰਾਜਾ ਜੈ ਸਿੰਘ ਨੂੰ ਫੌਜ ਦੇ ਕੇ ਦਾਰਾ ਸ਼ਿਕੋਹ ਨਾਲ ਭੇਜਿਆ। ਇਸ ਨੇ ਸ਼ਾਹ ਮੁਹੰਮਦ ਨਾਲ ਟੱਕਰ ਲੈ ਕੇ ਇਸ ਨੂੰ ਕਾਂਛੀ ਤੋਂ ਹੀ ਪਿੱਛੇ ਭਜਾ ਦਿੱਤਾ ਤਾਂ ਉਸ ਨੇ ਬੰਗਾਲ ਪਹੁੰਚ ਕੇ ਸਾਹ ਲਿਆ। ਦੱਖਣ ਅਤੇ ਗੁਜਰਾਤ ਦੇ ਸੂਬਿਆਂ ਵਿੱਚ ਬਦਅਮਨੀ ਰੋਕਣ ਲਈ ਦਾਰਾ ਸ਼ਿਕੋਹ ਨੇ ਜੋਧਪੁਰ ਦੇ ਰਾਜਾ ਜਸਵੰਤ ਸਿੰਘ ਨੂੰ ਕਾਸਮ ਬੇਗ ਨਾਲ ਫੌਜ ਦੇ ਕੇ ਭੇਜਿਆ ਕਿ ਉੱਧਰੋਂ ਮੁਰਾਦ ਬਖਸ਼ ਅਤੇ ਔਰੰਗਜ਼ੇਬ ਨੂੰ ਚੜ੍ਹਾਈ ਕਰਕੇ ਦਿੱਲੀ ਵੱਲ ਨਾ ਆਉਣ ਦੇਣਾ। ਰਾਜਾ ਜਸਵੰਤ ਸਿੰਘ ਦੀ ਟੱਕਰ ਪਹਿਲਾਂ ਗੁਜਰਾਤ ਦੇ ਸੂਬੇ ਮੁਰਾਦ ਬਖਸ਼ ਨਾਲ ਹੋਈ ਅਤੇ ਮੁਰਾਦ ਬਖਸ਼ ਨੇ ਉਸ ਦਾ ਸਾਰਾ ਡੇਰਾ ਲੁੱਟ ਲਿਆ। ਇਹ ਖ਼ਬਰ ਸੁਣ ਕੇ ਔਰੰਗਜ਼ੇਬ ਵੀ ਫੌਜ ਲੈ ਕੇ ਦੱਖਣ ਤੋਂ ਦਿੱਲੀ ਨੂੰ ਚੜ੍ਹ ਪਿਆ। ਉਸ ਦਾ ਮੁਕਾਬਲਾ ਕਰਨ ਵਾਸਤੇ ਦਾਰਾ ਸ਼ਿਕੋਹ ਆਪਣੇ ਬਿਮਾਰ ਪਿਤਾ ਸ਼ਾਹਜਹਾਨ ਨੂੰ ਦਿੱਲੀ ਤੋਂ ਲੈ ਕੇ ਆਗਰੇ ਆ ਗਿਆ। ਆਗਰੇ ਤੋਂ ਤਿਆਰੀ ਕਰਕੇ ਦਾਰਾ ਸ਼ਿਕੋਹ ਨੇ ਚੰਬਲ ਨਦੀ ਤੋਂ ਲੰਘ ਕੇ ਔਰੰਗਜ਼ੇਬ ਨੂੰ ਰੋਕਣ ਵਾਸਤੇ ਪੂਰੀ ਤਿਆਰੀ ਕਰਕੇ ਡੇਰਾ ਕਰ ਲਿਆ। ਉਧਰ ਔਰੰਗਜ਼ੇਬ ਨੇ ਮੁਰਾਦ ਬਖਸ਼ ਨੂੰ ਆਪਣੇ ਨਾਲ ਮੇਲ ਲਿਆ ਅਤੇ ਉਸ ਨੂੰ ਕਿਹਾ ਕਿ ਮੈਂ ਤੈਨੂੰ ਦਿੱਲੀ ਦੇ ਤਖ਼ਤ ਉੱਤੇ ਬਿਠਾਲ ਕੇ ਆਪ ਹੱਜ ਕਰਨ ਚਲੇ ਜਾਣਾ ਹੈ। ਇਹ ਲੜਾਈ ਮੈਂ ਤੇਰੀ ਖਾਤਰ ਹੀ ਕਰਨ ਲੱਗਾ ਹਾਂ। ਮੁਰਾਦ ਬਖਸ਼ ਇਸ ਦੀ ਚਾਲ ਵਿੱਚ ਆ ਗਿਆ ਅਤੇ ਇਸ ਨੇ ਨਾਲ ਹੋ ਕੇ ਆਪਣੇ ਭਰਾ ਦਾਰਾ ਸ਼ਿਕੋਹ ਨਾਲ ਆਗਰੇ ਪਾਸ ਸ਼ਾਮੂਗੜ੍ਹ ਦੇ ਮੈਦਾਨ ਵਿੱਚ ਉਨੱਤੀ ਮਈ ਸੰਨ ਸੋਲਾਂ ਸੌ ਅਠਵੰਜਾ ਨੂੰ ਲੜਿਆ। ਦਾਰਾ ਸ਼ਿਕੋਹ ਹਾਰ ਖਾ ਕੇ ਮੁਲਤਾਨ ਵੱਲ ਭੱਜ ਗਿਆ। ਔਰੰਗਜ਼ੇਬ ਨੇ ਆਪਣੀ ਇਸ ਜਿੱਤ ਦੇ ਪਿੱਛੋਂ ਆਪਣੇ ਬਿਮਾਰ ਪਿਤਾ ਸ਼ਾਹਜਹਾਨ ਨੂੰ ਆਗਰੇ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਅਤੇ ਆਪ ਜੁਲਾਈ ਸੰਨ ਸੋਲਾਂ ਸੌ ਅਠਵੰਜਾ ਵਿੱਚ ਦਿੱਲੀ ਦੇ ਤਖ਼ਤ ਉੱਤੇ ਬੈਠ ਗਿਆ। ਔਰੰਗਜ਼ੇਬ ਨੇ ਆਪਣੀ ਜਿੱਤ ਦੀ ਖੁਸ਼ੀ ਵਿੱਚ ਇੱਕ ਵੱਡੀ ਜ਼ਿਆਫ਼ਤ ਕੀਤੀ ਅਤੇ ਮੁਰਾਦ ਬਖਸ਼ ਨੂੰ ਸ਼ਰਾਬ ਵਿੱਚ ਮਦਹੋਸ਼ ਕਰਕੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰਕੇ ਤਿੰਨ ਸਾਲ ਪਿੱਛੋਂ ਉੱਥੇ ਹੀ ਕਤਲ ਕਰਵਾ ਦਿੱਤਾ ਸੀ।